ਨਹੀਂ ਹੋਣੀ ਲੁੱਟ ਨਹੀਂ ਹੋਣ ਦੇਣੀ ਲੁੱਟ ਨਹੀਂ ਹੋਣ ਦੇਣੀ ਲੁੱਟ ਬੁੱਟਰ ਰੋਡ ਕਾਦੀਆਂ ਮਾਤੂ ਸ਼੍ਰੀ ਦਸਤਾਰ ਤੇ ਆਜੋ ਚਾਹੇ ਤੁਸੀਂ ਸੂਟ ਲੈਣੇ ਆ ਸ਼ਰਾਦੇ ਘਾਰੇ ਲੈਣੇ ਆ ਲਹਿੰਗੇ ਲੈਣੇ ਆ ਚਾਹੇ ਤੁਸੀਂ ਲੈਣੇ ਕੋਟ ਪੈਂਟ ਕੋਰਤੇ ਪਜਾਮੇ ਬਹੁਤ ਵੱਡਾ ਧਮਾਕਾ ਕੋ ਭਾਜੀ ਪਿਓਰ ਕਾਟਨ ਦਾ ਕੱਪੜਾ ਕਾਟਨ ਦਾ ਦੁਪੱਟਾ ਬਜ਼ਾਰਾਂ ਦੇ ਵਿੱਚ ਅੰਨੀ ਹੁੰਦੀ ਲੁੱਟ ਹੁਣ ਮਾਤੂ ਸ਼੍ਰੀ ਦਸਤਾਰ ਬੁੱਟਰ ਰੋਡ ਤੇ ਬਾਟਮ ਵਰਕ ਵਾਲੇ ਸੂਟ 6600 ਰੁਪਏ ਦੇ ਵਿਕੜੇ ਗਏ। ਉਹ ਦੇਖੋ ਜੀ ਵੱਡੇ ਫਾਇਦੇ ਤੁਹਾਨੂੰ ਸਾਰੀਆਂ ਚੀਜ਼ਾਂ ਜਿਹੜੇ ਬਾਜ਼ਾਰ 'ਚ 1500 1600 1700 ਸਾਡੇ ਕੋਲ ਆਜੋ 650 ਫਿਰਾਂ ਸੂਟ ਲੈ ਜਾਓ। ਇਹਦੇ ਵਿੱਚ ਰੰਗ ਦੇਖੋ ਡਿਜ਼ਾਈਨ ਦੇਖੋ ਦੁਪੱਟੇ ਵੀ ਕੁਲੇ ਡੁਲੇ ਦੇ ਰਹੇ ਆ। ਜਿੱਥੇ ਵੱਡੇ ਫਾਇਦੇ ਹੋਣਿਆ ਇੱਕੋ ਹੀ ਛੱਤੇ ਇੰਨਾ ਸਾਰੇ ਫਿਰੇ ਸਾਡੇ ਕਰਦਣਿਆ। ਕੜਾਈਆਂ, ਕੱਡੀਆਂ, ਦੁਪੱਟੇ, ਕਟਵਰਕ ਦੇਖੋ ਬਹੁਤ ਵੱਡਾ ਫਾਇਦਾ। 2 2018 1800 'ਚ ਵੇਕਣ ਵਾਲਾ ਸੂਟ ਲੈ ਜਾਓ 750 ਰੁਪਏ ਤੁਸੀ। ਡਿਜ਼ਾਈਨਿੰਗ ਨਵੀਂ ਚੈੱਕ ਕਰੋ, ਪ੍ਰਿੰਟ ਨਵਾਂ ਚ ਕਰੋ ਘੇਰੇ ਦੇ ਵਰਕ ਚੈੱਕ ਕਰੋ ਪਿਓਰ ਦੁਪੱਟਾ ਚੈੱਕ ਕਰੋ ਰੇਡ ਬਜਾਰਾਂ ਚ ਤਿੰਨ ਤਿੰਨ ਹਜ਼ਾਰ ਚੱਕੋ ਸਾਢੇ 800 ਵਾਲਾ ਸੂਟ ਕਰਤਾ ਸਾਢੇ 600 ਦਾ ਜੀ ਡਿਜ਼ਾਈਨਿੰਗ ਚਾਹੇ ਸ਼ੇਰਾਂ ਵਾਲੀ ਲੈ ਲਓ ਚਾਹੇ ਪੈਂਡੂ ਸਟਾਈਲ ਵਾਲੋ ਸਾਰੀਆਂ ਕਾਟਨ ਦੀਆਂ ਨਵੀਆਂ ਵੈਰਾਈਟੀਆਂ ਆ ਗਈਆਂ ਬਾਟਮ ਵਰਕ ਦੇ ਨਾਲ ਆ ਗਈਆਂ ਚੈੱਕ ਕਰ ਲਓ ਕਿੰਨਾ ਗਰਮ ਤੇ ਠੰਡਾ ਠਾਰ ਸੂਟ ਆ ਗਏ ਤਾਜ਼ੇ ਤਾਜ਼ੇ ਜ਼ਬਰਦਸਤ ਕਲਰ ਜ਼ਬਰਦਸਤ ਡਿਜ਼ਾਈਨਿੰਗ ਪ੍ਰਿੰਟਿੰਗ ਕਢਾਈ ਚੈੱਕ ਕਰ ਲਓ ਪਿਓਰ ਦੁਪੱਟੇ ਦੇ ਉੱਤੇ ਜ਼ਬਰਦਸਤ ਕਢਾਈ ਹੋਈ ਦੇਖੋ ਚੀਜ਼ਾਂ ਵੀ ਤੁਹਾਨੂੰ ਅਸੀਂ ਉਹ ਦੇਣੀਆ ਜਿਹੜੀਆਂ ਲੇਟਸਟ ਹੈ ਤੇ ਵੀ ਵੱਡੇ ਫਾਇਦੇ ਕਰਦੇ ਆ ਜੀ ਡਿਜ਼ਾਈਨਿੰਗ ਚੈੱਕ ਕਰੋ ਟਾਪ ਕਲਾਸ ਕਾਟਨ ਦੇ ਪੀਸ ਆ ਗਏ ਆ ਤੁਸੀਂ ਵਰਕ ਚੈੱਕ ਕਰ ਲਓ ਵੱਖਰੇ ਚਾਹੇ ਤੁਸੀਂ ਟੀਚਰ ਹੋ ਚਾਹੇ ਤੁਸੀਂ ਕਿਤੇ ਜੌਬ ਕਰਦੇ ਹੋ ਤਾਂ ਵਧੀਆ ਟਾਪ ਦੇ ਗਰਮੀਆਂ ਦੇ ਕਾਟਨ ਦੇ ਸੂਟ ਆ ਗਏ ਆ ਹੁਣ 6 થી 6 ਦੀ ਬੁੱਟਰ ਰੋਡ ਕਾਦੀਆਂ ਪਹੁੰਚੋ ਦੇਖੋ ਮਾਜੇ ਦੀ ਧਰਤੀ ਦੇ ਬੁੱਟਰ ਰੋਡ ਕਾਦੀਆਂ ਬਹੁਤ ਸੋਹਣਾ ਵੱਡਾ ਲਗਜ਼ਰੀ ਸ਼ੋਅਰੂਮ ਹੈਗਾ ਜਿੱਥੇ ਤੁਹਾਡੇ ਵੱਡੇ ਫਾਇਦੇ ਹੋਣੇ ਆ ਹਰ ਇੱਕ ਸੂਟ ਦੇ ਵਿੱਚ ਲੇਟੈਸਟ ਡਿਜ਼ਾਈਨ ਲੇਟੈਸਟ ਟੈਕਨੀਕ ਲੇਟੈਸਟ ਦੁਪੱਟਿਆਂ ਦੇ ਉੱਤੇ ਡਿਜ਼ਾਈਨਿੰਗ ਪਰ ਰੇਟ ਬਹੁਤ ਘੱਟ ਕਰ ਦਿੱਤੇ ਹੈਗੇ ਆ ਕੁੜੀਆਂ ਚਿੜੀਆਂ ਲਈ ਬੜੇ ਸੋਹਣੇ ਸੋਹਣੇ ਡਿਜ਼ਾਈਨ ਜਿਹੜੇ ਤੁਸੀਂ ਚੰਡੀਗੜ੍ਹ ਮਹਾਲੀ ਦਿੱਲੀ ਬੰਬੇ ਪਾਏ ਦੇਖਦੇ ਹੋ ਮੋਡਰਨਾਂ ਦੇ ਐਕਟਰੀਆਂ ਦੇ ਉਹੋ ਜਿਹੇ ਸੂਟ ਅਸੀਂ ਲੈ ਆਏ ਆ ਤੇ ਰੇਟ ਵੀ ਇੰਨੇ ਘੱਟ ਕਰਤੇ ਜੋ ਤੁਹਾਨੂੰ ਬਾਜ਼ਾਰ 'ਚ ਕੋਈ ਦੇ ਹੀ ਨਹੀਂ ਸਕਦਾ ਦੇਖੋ ਜੀ ਕੜਾਈਆਂ 'ਚ ਵਿੱਚ ਲੈ ਲਓ ਚਾਹੇ ਪ੍ਰਿੰਟ ਬਲੌਕ ਦੇ ਵਿੱਚ ਲੈ ਲਓ ਕੱਪੜੇ ਨਵੇਂ ਆ ਗਏ ਲੈ ਲੈਣ ਦਾ ਕੱਪੜਾ ਲੈ ਲਓ ਹਰ ਇੱਕ ਆਈਟਮ ਟੌਪ ਕਲਾਸ ਦੀ ਐ ਦੇਖੋ ਜੀ ਵਿਆਹਾਂ ਸ਼ਾਦੀਆਂ ਵਾਲੇ ਪਾਰੇ ਪਾਰੇ ਸੂਟਾਂ ਦੇ ਉੱਤੇ ਵੀ ਬਹੁਤ ਵੱਡਾ ਧਮਾਕਾ ਸੀ ਕਰ ਦਿੱਤਾ ਹੈਗਾ ਦੇਖੋ ਬੜੇ ਸੋਹਣੇ ਸੋਹਣੇ ਦੁਪੱਟੇ ਆ ਸੂਟ ਬੜਾ ਸੋਹਣਾ ਡਿਜ਼ਾਈਨਰ ਆ ਫਰੰਟ ਵੀ ਦੇਖੋ ਬੜੇ ਬਾਹਾਂ ਦੇ ਉੱਤੇ ਹੈਵੀ ਵਰਕ ਦੇਖੋ ਜਾਲ ਬਣੇ ਦੁਪੱਟੇ ਦੇਖੋ ਜੀ ਚਾਹੇ ਤੁਸੀਂ ਟਾਪ ਕਲਾਸ ਸ਼ਿਮਰ ਦਾ ਬੇਸ ਲੈਣਾ ਚਾਹੇ ਚਿਨੌਣ ਦਾ ਲੈਣਾ ਚਾਹੇ ਪਿਓਰ ਦਾ ਲੈਣਾ ਹੈਂਡਵਰਕ ਪਿਆਰ ਬਰੇਲੀ ਲਖਨਊ ਦੇ ਟਾਪ ਕਲਾਸ ਦੇ ਪੀਸਾਂ ਲਗਜ਼ਰੀ ਫਿਨਿਸ਼ਿੰਗ ਵਾਲੇ ਪੀਸ ਆ ਗਏ ਆ ਤੁਸੀਂ ਐਨ ਆਰ ਆਈ ਭੈਣ ਭਰਾਓ ਜਾਂ ਤੁਸੀਂ ਵਧੀਆ ਸੂਟ ਪਾਣੇ ਹੋ ਜਾਂ ਵਿਆਹ ਸ਼ਾਦੀ ਲਈ ਕਪੜਾ ਲੈਣਾ ਤਾਂ ਇਸ ਵਾਰ ਹੁਣੇ ਹੀ ਸ਼ਾਪਿੰਗ ਕਰ ਲਓ ਦੇਖੋ ਚਾਹੇ ਤੁਸੀਂ ਪਿੰਡਾਂ ਤੋਂ ਆਣਾ ਚਾਹੇ ਤੁਸੀਂ ਸ਼ਹਿਰਾਂ ਤੋਂ ਆਣਾ ਚਾਹੇ ਤੁਸੀਂ ਐਨ ਆਰ ਆਈ ਕਸਟਮਰ ਹੈਗੇ ਆ ਚਾਹੇ ਬਹੁਤ ਤੁਸੀਂ ਰਾਇਲ ਕਸਟਮਰ ਹੈਗੇ ਆ ਜੇ ਸਾਡੇ ਕੋਲ ਤਾਂ ਸਾਰਿਆਂ ਦੇ ਲਈ ਬਹੁਤ ਸੋਹਣੀ ਸੋਹਣੀ ਵੈਰਾਈਟੀ ਹੈਗੀ ਆ ਤੇ ਸਾਡੇ ਕੋਲ ਆਜੋ ਦੇਖੋ ਸੂਟ ਵੀ ਸੋਹਣੇ ਡਿਜ਼ਾਈਨ ਵੀ ਤਕੜੇ ਤਕੜੇ ਰੇਟ ਵੀ ਸਾਡਾ ਘੱਟ ਬਾਜ਼ਾਰ ਤੋਂ ਮਿੱਟੀ ਦੇ ਭਾਅ ਫ੍ਰੀ ਦੇ ਭਾਅ ਕੱਪੜਾ ਲੱਖਾਂ ਰੁਪਈਆਂ ਦਾ ਫੈਰਾ ਸੀ ਕਰ ਰਹੇ ਆ ਤੇ ਤੁਹਾਡੇ ਹੋ ਜਾਣੇ ਆ ਫਾਇਦੇ ਦੇਖੋ ਬੜਾ ਸੋਹਣਾ ਦੇਖੋ ਤੁਸੀਂ ਆ ਗਲੇ ਦੇ ਕਿੰਨਾ ਪਿਆਰਾ ਕੰਮ ਹੋਇਆ ਫਰੰਟ ਦੇਖੋ ਘੇਰਾ ਦੇਖੋ ਬਾਹਾਂ ਦੇ ਕੰਮ ਦੇਖੋ ਦੇਖੋ ਜੀ ਡਰੈੱਸਾਂ ਚੈੱਕ ਕਰ ਲਓ ਲਗਜ਼ਰੀ ਜਿਹੜੀ 5 5 6 6000 ਤੁਸੀਂ ਰੈਂਟ ਤੇ ਲੈਣੇ ਆ ਤਾਂ 5000 ਦੀ ਤੁਹਾਨੂੰ ਡਰੈੱਸ ਦਵਾਂਗੇ ਡਿਜ਼ਾਈਨਿੰਗ ਤੁਸੀਂ ਟੌਪ ਕਲਾਸ ਚੈੱਕ ਕਰ ਲਓ ਬੇਸ ਨਵੇਂ ਚੈੱਕ ਕਰ ਲਓ ਚਾਹੇ ਤੁਸੀਂ ਸ਼ਰਾਰਾ ਘਰਾਰ ਲੈਣਾ ਚਾਹੇ ਲਹਿੰਗਾ ਲੈਣਾ ਚਾਹੇ ਗਾਉਨ ਲੈਣਾ ਲ ਆ ਨਾਲ ਗਰਾਰਾ ਬਣਿਆ ਮੈਂ ਤੇ ਨਾਲ ਦੁਪੱਟਾ ਵੀ ਵਰਕ ਕੀਤਾ ਇਹਦੀ ਕੀਮਤ ਜਿਹੜੀ ਹੈਗੀ ਸਾਡਾ ਰੇਟ 4099 ਰੁਪਏ ਇਦਾਂ ਦੇ ਫਾਇਦੇ ਅਸੀਂ ਕਰਨੇ ਆ ਹੁਣੇ ਬੁੱਟਰ ਰੋਡ ਕਰਦੀਆਂ ਆ ਮਾਤੂ ਸ਼੍ਰੀ ਦਸਤਾਰ ਦਾ ਸਟੋਰ ਆ ਨੰਬਰ ਸਕਰੀਨ ਤੇ ਹੈਗੇ ਆ ਛੇ ਛੇ ਦੀ ਆਜੋ ਕੋਈ ਜਾਣ ਕੇ ਲੈਣ ਤੁਸੀਂ ਕਾਲ ਕਰ ਲਿਓ ਤੁਹਾਡਾ ਸਾਰਿਆਂ ਦਾ ਵੱਡਾ ਫਾਇਦਾ ਦਵਾਂਗੇ ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਕੜ ਸਾਹਾਂ ਟੀਵੀ ਕਰਦੀਆਂ